ਮੈਂ ਸਮੁੱਚਾ ਗੁਰਦਾਸਪੁਰ ਦੇ ਅਕਾਲੀ ਵਰਕਰਾਂ ਨੂੰ ਅਪੀਲ ਕਰਦਾ ਕਿ ਇਹ ਪਹਿਲਾ ਧਰਨਾ ਵਾ ਜਿਹੜਾ ਡੇਰਾ ਬਾਬਾ ਨਾਨਕ ਵਿੱਚ ਜਬਰ ਦੇ ਖਿਲਾਫ ਜਿਹੜਾ ਵਾ ਦਿੱਤਾ ਜਾ ਰਿਹਾ ਵਾ। ਬੜੀ ਅਫਸੋਸ ਦੀ ਗੱਲ ਹੈ ਕਿ ਇੱਕ ਪੋਲੀਟੀਕਲ ਬੰਦੇ ਨੇ ਸਾਡਾ ਲੀਡਰ, ਲਗਾਤਾਰ ਸਰਪੰਚ ਬਣਨ ਵਾਲਾ ਪੱਪੂ ਢਿਲਵਾਂ ਵਾਲਾ ਜਿਹੜਾ ਵਾ, ਉਹ ਗੈਂਗਸਟਰਾਂ ਕੋਲੋਂ ਮਰਵਾਤਾ ਵਾ। ਖੁਦ ਗੈਂਗਸਟਰਾਂ ਨੇ ਇਹ ਕਿਹਾ ਵਾ ਆਪਣੀ ਬਾਈਟ ਦੇ ਵਿੱਚ ਕਿ ਸਾਡੇ ਕੋਲੋਂ ਇਹਨੇ ਮਰਵਾਇਆ। ਅਸੀਂ ਉਸ ਰੋਸ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਕੱਲ੍ਹ ਇਹ ਧਰਨਾ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਚੌਂਕ ਵਿੱਚ ਦਿੱਤਾ ਜਾ ਰਿਹਾ ਵਾ ਤੇ ਮੈਂ ਸਰਗਰਮ ਵਰਕਰਾਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਇਸ ਧਰਨੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਜਬਰ ਦੇ ਖਿਲਾਫ ਤੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕੀਏ।
ਮੁਸ਼ਕਿਲ ਤੁਹਾਡੀ ਵਰਕਰਾਂ ਤੇ ਵੀ ਇਹ ਗੋਲੀ ਚੱਲੀ ਹੈ।
ਬਹੁਤ ਦੁਖਦਾਈ ਹੈ, ਜੰਗਲ ਦਾ ਰਾਜ ਆ। ਸਾਡਾ ਇੱਕ ਯੂਥ ਦਾ ਲੀਡਰ ਹੈ ਸਿਮਰ ਆਪਣੇ ਵੈਰੋਕੇ ਦਾ, ਉਹਨੂੰ ਪਹਿਲਾਂ ਵੀ ਥ੍ਰੈਟ ਆ ਰਹੀਆਂ ਸੀ। ਉਹਨੇ ਥਾਣੇ ਨੂੰ, ਪੁਲਿਸ ਨੂੰ ਦੱਸਿਆ ਵੀ ਹੈ ਤੇ 2-3 ਦਿਨ ਪਹਿਲਾਂ ਉਹਦੇ ਘਰ 'ਚ ਰਾਤ ਗੋਲੀਆਂ ਚਲਾ ਗਏ ਨੇ। ਮੈਂ ਸਮਝਦਾ ਕਿ ਪੁਲਿਸ ਨੂੰ ਪਹਿਲਾਂ ਹੀ ਚੁਕੰਨਿਆਂ ਕੀਤਾ ਹੋਇਆ ਸੀ ਤੇ ਅਜਿਹੀਆਂ ਵਾਰਦਾਤਾਂ ਰੋਕਣ ਲਈ ਪੁਲਿਸ ਨੂੰ ਹਰ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ, ਜਿਹੜੀਆਂ ਕਿ ਕਮੀਆਂ ਆਈਆਂ ਨੇ ਤੇ ਇੱਕ
ਗੁਰਦੁਆਰੇ ਤੇ ਹੈਗਾ
ਆਰਾਮ ਨਾਲ ਸੁੱਤੇ ਪਏ ਬੰਦੇ ਦੇ ਉੱਤੇ ਗੋਲੀ ਚਲਾ।
ਲਾਅ ਕਿੱਦਾਂ ਦੇ?
ਲਾਅ ਐਂਡ ਆਰਡਰ ਜਿਹੜਾ ਵਾ, ਉਹ ਜੰਗਲ ਦਾ ਰਾਜ ਬਣਿਆ ਹੋਇਆ ਵਾ। ਜਿਹਦੇ ਕੋਲ ਮਰਜ਼ੀ ਫਿਰੌਤੀ ਮੰਗੀ ਜਾਂਦੇ ਨੇ, ਜਿਹਦੇ ਘਰ ਮਰਜ਼ੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਪਿੱਛੇ ਰਾਮਲ ਵੀ ਚਲਾਈਆਂ ਗਈਆਂ ਨੇ। ਔਰ ਮੈਂ ਇਹ ਸਮਝਦਾ ਕਿ ਇਹ ਸਰਕਾਰਾਂ ਦਾ ਸਭ ਤੋਂ
ਗੁਰਦੁਆਰੇ ਤੇ ਹੈਗਾ।
ਮੁੱਖ ਮੰਗ ਜਿਹੜੀ ਹੈ ਲੋਕਾਂ ਦੀ, ਉਹ ਅਮਨ ਸ਼ਾਂਤੀ ਦਾ ਰਾਜ ਆ। ਡਿਵੈਲਪਮੈਂਟ ਬਾਅਦ ਵਿੱਚ ਹੈ, ਆਰਥਿਕ ਤੌਰ ਤੇ ਕੰਮ ਜਿਹੜੇ ਮਜ਼ਬੂਤ ਕਰਨੇ ਬਾਅਦ ਵਿੱਚ ਆ, ਸਭ ਤੋਂ ਪਹਿਲਾਂ ਅਮਨ ਸ਼ਾਂਤੀ ਹੈ। ਜਿਹੜੀ ਸਰਕਾਰ ਅਮਨ ਸ਼ਾਂਤੀ ਕਾਇਮ ਨਹੀਂ ਰੱਖ ਸਕਦੀ, ਉਹ ਸਰਕਾਰ ਨੂੰ ਆਪਣੇ ਸਰਕਾਰ ਦੇ ਅਹੁਦਿਆਂ ਤੇ ਰਹਿਣ ਦਾ ਕੋਈ ਹੱਕ ਨਹੀਂ।
ਜਿਹੜੇ ਜ਼ਿੰਮੇਵਾਰੀ
ਧਰਨੇ ਦਾ ਟਾਈਮ ਕਿੰਨੇ ਵਜੇ ਦਾ?
ਧਰਨੇ ਦਾ ਟਾਈਮ ਜਿਹੜਾ ਵਾ, ਉਹ 10 ਵਜੇ ਦਾ ਵਾ। ਲਾਈਵ ਚੱਲੇਗਾ ਆਪਣੇ PTC ਤੇ, ਤੇ ਉਹ 10 ਵਜੇ ਮੈਂ ਵਰਕਰਾਂ ਨੂੰ ਕਿਹਾ 10, 10:30 ਵਜੇ ਆ ਜਾਓ।